ਬਾਕਰਾ ਕਪੂਰਥਲਾ ਸ਼ਹਿਰ ਦੇ ਕਾਦੀਆਂ ਪ੍ਰਧਾਨ ਦਲਬੀਰ ਸਿੰਘ ਜੀ ਕੋਲ ਆਏ ਹਾਂ, ਜਿਨ੍ਹਾਂ ਕੋ ਜੋ ਪਾਣੀ ਦੇ ਵਿਵਾਦ ਚੱਲ ਰਿਹਾ BBMB, ਉਹਦੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਪ੍ਰਧਾਨ ਜੀ ਦਾ ਕੀ ਕਹਿਣਾ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਜੋ BBMB ਵੀ ਮੁੱਦੇ ਦੇ ਪਾਣੀ ਦੇ ਚੱਲ ਰਿਹਾ ਵਿਵਾਦ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਦਲਬੀਰ ਸਿੰਘ ਨਾਨਕਪੁਰ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਜਿਹੜਾ ਮੁੱਦਾ ਪੂਰੇ ਜ਼ੋਰ ਸ਼ੋਰ ਨਾਲ ਭਖਿਆ ਆ, ਇਹ ਸਾਡੇ ਪੰਜਾਬ ਨਾਲ ਸੰਬੰਧਿਤ ਆ, ਪਾਣੀਆਂ ਦੇ ਮਸਲੇ 'ਚ ਸਾਡੇ ਪੰਜਾਬ ਦੇ ਨਾਲ ਸੰਬੰਧਿਤ ਆ। ਔਰ ਇਹ ਜਿਹੜੀ ਸਰਕਾਰ, ਸੈਂਟਰ ਸਰਕਾਰ ਆ, ਇਹ ਕਿਸੇ ਨਾ ਕਿਸੇ ਬਹਾਨੇ, ਚਾਹੇ ਉਹਨਾਂ ਨੇ ਸਾਡੀ BBMB ਦੇ ਵਿੱਚੋਂ ਨੁਮਾਇੰਦਗੀ ਘਟਾਈ ਜਾਂ ਕੋਈ ਵੀ ਬਹਾਨਾ ਬਣਾ ਕੇ ਸਾਨੂੰ ਸਾਡੇ ਅੱਖੀਂ ਘੱਟਾ ਪਾ ਕੇ ਇਹ ਜਿਹੜਾ ਸਾਡਾ ਪਾਣੀ ਆ ਪੰਜਾਬ ਦਾ, ਜੋ ਆਹ ਵੇਲੇ ਪੰਜਾਬ ਨੂੰ ਬਹੁਤ ਵੱਡੀ ਜ਼ਰੂਰਤ ਹੈਗੀ ਆ ਪਾਣੀ ਦੀ, ਅਤੇ ਇਹ ਪਾਣੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਵਾ ਉਹ ਹਰਿਆਣਾ ਜਾਂ ਹੋਰ ਕਿਸੇ ਪਾਸੇ ਨੂੰ ਜਾਂ ਰਾਜਸਥਾਨ ਨੂੰ ਜਿੱਦਾਂ ਜਾਂਦਾ ਹੈਗਾ ਜਾਂ ਹਰਿਆਣੇ ਨੂੰ ਜਾਂਦਾ ਹੈਗਾ, ਹੋਰ ਜਿਸ ਤਰ੍ਹਾਂ ਵੀ ਹੈਗਾ ਵਾ, ਸਾਡੇ ਕੋਲ ਪਾਣੀ ਖੋਹਣਾ ਚਾਹੁੰਦੀ ਆ। ਉਹਦੇ ਵਿੱਚ ਪਹਿਲਾਂ ਉਹਨਾਂ ਨੇ ਸਾਡੀ ਜਿਹੜੀ ਹੈਗੀ ਸੀ ਨੁਮਾਇੰਦਗੀ ਉਹ ਘਟਾਈ। ਉਸ ਤੋਂ ਬਾਅਦ ਹੁਣ ਇਹਨਾਂ ਉੱਥੇ ਕੋਈ ਮੈਨੇਜਰ ਡਾਇਰੈਕਟਰ ਸੀ, ਉਹਨੂੰ ਬਦਲ ਕੇ ਅਤੇ ਚੁੱਪ ਚਪੀਤਿਆਂ ਹੀ ਆਪਣਾ ਕੰਟਰੋਲ ਕਰਕੇ ਅਤੇ ਇਹ ਜਿਹੜਾ ਪਾਣੀ ਆ ਬਿਨਾਂ ਪੰਜਾਬ ਨੂੰ ਦੱਸਿਆ ਪੁੱਛਿਆ ਇਹਨਾਂ ਨੇ ਪਾਣੀ ਜਿਹੜੀ ਖੜਨ ਦੀ ਉੱਥੇ ਕੋਸ਼ਿਸ਼ ਕੀਤੀ ਆ। ਬਹੁਤ ਮੰਦਭਾਗੀ ਗੱਲ ਆ। ਪੰਜਾਬ ਇੱਕ ਦਾਨੀ ਸੂਬਾ, ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਉਹ ਕਦੇ ਵੀ ਕਿਸੇ ਚੀਜ਼ ਤੋਂ ਨਾ ਨਹੀਂ ਕਰਦਾ ਹੈਗਾ, ਪਰ ਜਿਸ ਤਰੀਕੇ ਨਾਲ ਇਹ ਖੋਹਣ ਡਏ ਆ, ਇਹਨੂੰ ਖੋਹਣ ਡਏ ਕਹਿ ਸਕਦੇ ਹਾਂ, ਨਾ ਕਿ ਇਹ ਮਤਲਬ ਵੀ ਕੋਈ ਕਾਨੂੰਨ ਦੇ ਵਿੱਚ ਹੈਗਾ। ਬਹੁਤ ਧੱਕਾ ਹੋਣ ਡਿਆ ਪੰਜਾਬ ਨਾਲ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਦੱਸੋ, ਜਿੱਦਾਂ ਭਗਵੰਤ ਮਾਨ ਪਹਿਲਾਂ ਕਹਿ ਰਿਹਾ ਸੀਗਾ ਕਿ ਜੀ ਸਾਡੇ ਪੰਜਾਬ ਕੋਲ ਖੁਦ ਹੈ ਨੀਗਾ ਪਾਣੀ ਇੱਕ, ਠੀਕ ਹੈ, ਪੀਣ ਵਾਸਤੇ, ਤੇ ਅਸੀਂ ਇੱਕ ਬੂੰਦ ਵੀ ਹਰਿਆਣੇ 'ਚ ਨਹੀਂ ਦੇਵਾਂਗੇ, ਤੇ 24 ਘੰਟੇ ਬਾਅਦ ਇਹਨੇ ਹਰਿਆਣਾ ਨੂੰ ਪਾਣੀ ਦਿੱਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਉਹਨੇ ਗੱਲ ਕਹੀ ਹੈਗੀ ਆ ਨਾ ਵੀ ਸਾਡੇ ਕੋਲ ਪਾਣੀ ਹੈ ਨਹੀਂ, ਉਹ ਵਾਕਿਆ ਬਿਲਕੁਲ ਗੱਲ ਸਹੀ ਹੈਗੀ ਆ, ਸੱਚੀ ਹੈਗੀ ਆ। ਇਸ ਵੇਲੇ ਪਾਣੀ ਦੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਿੱਲਤ ਹੈਗੀ ਆ। ਅਸੀਂ ਜਦੋਂ ਸੰਨ 90 ਦੇ ਵਿੱਚ ਨਾ ਕਰੀਏ ਤਾਂ ਸੰਨ 90 ਦੇ ਵਿੱਚ ਜਿਹੜੀਆਂ ਸਾਡੇ ਮੋਟਰਾਂ ਸੀ, ਉਦੋਂ ਮੋਨੋ ਬਲਾਕ ਮੋਟਰਾਂ ਸੀਗੀਆਂ ਅਤੇ 2 ਫੁੱਟ ਧਰਤੀ ਤੋਂ ਅਸੀਂ ਉੱਚੀਆਂ ਰੱਖਦੇ ਹਾਂ ਅਤੇ ਪਾਣੀ ਤਾਂ ਵੀ ਪੂਰਾ ਦਿੰਦੀਆਂ ਸੀਗੀਆਂ। ਇਸ ਟਾਈਮ ਅਸੀਂ 60 ਤੋਂ 70 80 ਫੁੱਟ ਤੱਕ ਡਿਲੀਵਰੀ ਪਾ ਕੇ ਥੱਲਿਓਂ ਪਾਣੀ ਲੈਣ ਡਏ ਹਾਂ। ਇੰਨਾ ਪਾਣੀ ਜਿਹੜਾ ਹੈਗਾ ਵਾ ਉਹ ਥੱਲੇ ਚਲ ਗਿਆ ਹੈਗਾ ਵਾ। ਉਦੋਂ ਪਾਣੀ ਸੀ ਸਿਰਫ ਧਰਤੀ ਦੇ ਵਿੱਚ 10 ਫੁੱਟ 'ਤੇ, ਆਸ ਵੇਲੇ ਪਾਣੀ ਚੱਲ ਗਿਆ ਇਹ 40 45 ਫੁੱਟ 'ਤੇ, 50 ਫੁੱਟ 'ਤੇ, 60 ਫੁੱਟ 'ਤੇ, ਇਲਾਕੇ ਦੇ ਏਰੀਏ ਦੇ ਹਿਸਾਬ ਨਾਲ ਵੱਖੋ ਵੱਖਰਾ ਹੈਗਾ। ਪਾਣੀ ਸਾਡੇ ਕੋਲ ਨਾ ਹੋਣ ਵਾਲੀ ਗੱਲ ਤਾਂ ਸੱਚ ਹੈਗੀ ਆ, ਪਰ ਜਿਹੜਾ ਉਹਨਾਂ ਨੇ ਤੁਸੀਂ ਕਹਿੰਦੇ ਆ ਵੀ ਉਹਨਾਂ ਨੇ ਪਾਣੀ ਇੱਕ ਵਾਰ ਮਤਲਬ ਵੀ ਨਾ ਕੀਤੀ ਅਤੇ ਫਿਰ ਪਾਣੀ ਦਿੱਤਾ।
ਉਹਦਾ ਜਵਾਬ ਅਸਲ ਵਿੱਚ ਤਾਂ ਉਹੀ ਦੇ ਸਕਦੇ ਆ ਕਿਉਂ, ਪਰ ਜੋ ਆਮ ਪਤਾ ਲੱਗਾ ਹੈਗਾ ਵੀ ਹਰਿਆਣੇ ਨੂੰ ਪੀਣ ਵਾਲੇ ਪਾਣੀ ਦੀ ਲੋੜ ਸੀ, ਉਸ ਗੱਲ ਨੂੰ ਮੱਦੇ ਰੱਖ ਕੇ ਉਹਨਾਂ ਨੇ 3700 ਕਿਊਸਕ ਪਾਣੀ ਜਿਹੜਾ ਹੈਗਾ ਉਹਨਾਂ ਨੂੰ ਦੇਣਾ ਮਤਲਬ ਵੀ ਚਾਲੂ ਰੱਖਿਆ। ਪਰ ਸੈਂਟਰ ਗੌਰਮੈਂਟ ਜਿਹੜੀ ਆ 8500 ਕਿਊਸਕ 'ਤੇ ਡਾਕਾ ਮਾਰਨ ਨੂੰ ਫਿਰਦੀ, ਉਹਨੂੰ ਡਾਕਾ ਕਵਾਂਗੇ, ਲੋੜ ਤੋਂ ਕਈ ਗੁਣਾ ਵੱਧ ਉਹ ਪਾਣੀ ਖੜਨ ਨੂੰ ਫਿਰਦੀ ਹੈਗੀ ਆ ਔਰ ਉਹਨੂੰ ਪੰਜਾਬ ਦਾ ਫਿਕਰ ਕੋਈ ਨਹੀਂ। ਹਾਲਾਂਕਿ ਪੰਜਾਬ ਨੇ ਹਰ ਮੈਦਾਨ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ, ਚਾਹੇ ਉਹ ਬਾਰਡਰਾਂ 'ਤੇ ਹੋਵੇ, ਚਾਹੇ ਉਹ ਪਾਣੀ ਦੇ ਮਸਲੇ 'ਤੇ ਹੋਵੇ। ਪੰਜਾਬ ਨੇ ਕਿੰਨਾ ਪਾਣੀ ਹਰਿਆਣੇ ਨੂੰ ਦਿੱਤਾ, ਭਾਵੇਂ ਹਰਿਆਣਾ ਸਾਡਾ ਅੰਗ ਸੀਗਾ, ਪਰ ਉਹਨਾਂ ਨੇ ਉਹਦਾ ਹੱਕ ਨਹੀਂ ਰੱਖਿਆ, ਉਹਨੂੰ ਪਾਣੀ ਜੋ ਉਹਦਾ ਹਿੱਸਾ ਬਣਦਾ ਸੀ। ਹੁਣ ਵੀ ਸਾਨੂੰ ਜੋ ਅਸੀਂ ਅਖਬਾਰਾਂ 'ਚੋਂ ਜਾਂ ਮਤਲਬ ਵੀ ਆਮ ਵੇਖ ਰਹੇ ਹਾਂ, ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ ਵਾ ਔਰ ਫੇਰ ਵੀ ਪਾਣੀ ਉਹ 3700 ਕਿਊਸਕ ਜਾਂਦਾ ਹੈਗਾ। ਪਰ ਜਿਹੜਾ 8500 ਕਿਊਸਕ ਲੈਣਾ ਜਾਂ ਮੰਗਣਾ ਜਾਂ ਖੋਹਣਾ, ਇਹ ਖੋਹਣਾ ਕਹਿ ਸਕਦੇ ਹਾਂ, ਲੈਣ ਮੰਗਣ ਵਾਲੀ ਗੱਲ ਨਹੀਂ, ਇਹ ਖੋਹਣਾ ਕਹਿ ਸਕਦੇ ਹਾਂ। ਬਹੁਤ ਧੱਕਾ ਵਾ ਸਾਡੇ ਪੰਜਾਬ ਦੇ ਨਾਲ। ਪਾਣੀ ਨੂੰ ਇਸ ਵੇਲੇ ਬੂੰਦ ਬੂੰਦ, ਪੰਜਾਬ ਨੂੰ ਇਸ ਵੇਲੇ ਪਾਣੀ ਦੀ ਜਿਹੜੀ ਆ ਬੂੰਦ ਬੂੰਦ ਚਾਹੀਦੀ ਹੈਗੀ ਆ। ਸਾਨੂੰ ਨਹਿਰੀ ਪਾਣੀ ਚਾਹੀਦਾ ਹੈਗਾ। ਜੇ ਅਸੀਂ ਟਿਊਬਵੈੱਲਾਂ ਤੋਂ ਇਸੇ ਤਰ੍ਹਾਂ ਹੀ ਧਰਤੀ 'ਚੋਂ ਹੀ ਕੱਢਦੇ ਰਹੇ ਤਾਂ ਕੋਈ ਦਿਨ ਦੂਰ ਨਹੀਂ ਜਦੋਂ ਧਰਤੀ ਦੇ ਥੱਲੋਂ ਪਾਣੀ ਜਿਹੜਾ ਬੰਦ ਹੋ ਜਾਊਗਾ ਔਰ ਉਹ ਆਪਣਾ ਹੱਕ ਜਮਾ ਕੇ ਬਹਿ ਜਾਣਗੇ ਵੀ ਅਸੀਂ ਤਾਂ 8500 ਕਿਊਸਕ ਹੀ ਲੈਣਾ, ਭਾਵੇਂ ਤੁਸੀਂ ਮਰੋ ਅਤੇ ਭਾਵੇਂ ਜੀਓ। ਇਸ ਕਰਕੇ ਸਾਨੂੰ ਪਹਿਲਾਂ ਹੀ ਸੁਚੇਤ ਹੋਣਾ ਪਊਗਾ ਵੀ ਸਾਨੂੰ ਆਪਣਾ ਪਾਣੀ ਜਿਹੜਾ ਨਹਿਰਾਂ ਰਾਹੀਂ ਕੁਛ ਇਹਨਾਂ ਨੇ ਕੋਈ ਇਹਨਾਂ ਦੀ ਸਕੀਮ ਚੱਲਣ ਡਈ ਆ। ਮੈਂ ਅੰਮ੍ਰਿਤਸਰ ਪਿੱਛੇ ਜਿਹੇ ਗਿਆ ਸੀ, ਉੱਥੇ ਕੁਛ ਪਿੰਡਾਂ ਨੂੰ ਇਹ ਨਹਿਰਾਂ ਦਾ ਪਾਣੀ ਪੀਣ ਵਾਸਤੇ ਵੀ ਮੁਹੱਈਆ ਕਰਨ ਲੱਗੇ ਹੈਗੇ ਆ। ਇਸ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਪੀਣ ਵਾਲੇ ਪਾਣੀ ਦੀ ਵੀ ਲੋੜ ਹੈਗੀ ਆ, ਉਹ ਫਸਲਾਂ ਨੂੰ ਵੀ ਪਾਣੀ ਦੀ ਲੋੜ ਹੈਗੀ ਆ, ਤਾਂ ਨਹਿਰੀ ਪਾਣੀ ਦੀ ਬਹੁਤ ਵੱਡੀ ਲੋੜ ਹੈਗੀ ਆ। ਸਰਕਾਰਾਂ ਨੂੰ ਸਾਡੀ ਇਹ ਬੇਨਤੀ ਹੈਗੀ ਆ ਵੀ ਪੰਜਾਬ ਨੂੰ ਪੰਜਾਬ ਦਾ ਪਾਣੀ ਦੇ ਕੇ ਇਹ ਨਹਿਰਾਂ ਬਣਾ ਕੇ ਜਿੱਥੇ ਨਹੀਂ ਵੀ ਬਣੀ ਉਹਨੂੰ ਬਣਾਈ ਜਾਵੇ, ਜਿੱਥੇ ਬਣੀਆਂ ਹੈਗੀਆਂ ਉਹਨਾਂ ਨੂੰ ਚਾਲੂ ਕਰਕੇ ਸਾਨੂੰ ਇਹ ਜਿਹੜਾ ਪਾਣੀ ਹੈਗਾ ਨਹਿਰੀ ਪਾਣੀ ਜੋ ਸਾਡਾ ਹੱਕ ਹੈਗਾ ਸਾਨੂੰ ਦਿੱਤਾ ਜਾਵੇ।
ਪ੍ਰਧਾਨ ਜੀ, ਅਗਲਾ ਸਵਾਲ ਇਹ ਹੈ ਕਿ ਜਿੱਦਾਂ ਆਪਣੇ ਪੰਜਾਬ ਦਾ ਸੀਐਮ ਭਗਵੰਤ ਮਾਨ ਆਪ ਸਰਕਾਰ ਚਲਾ ਰਿਹਾ, ਲੇਕਿਨ ਇਹ ਚੱਲਦੀ ਦਿੱਲੀ ਵੱਲੋਂ, ਕੇਜਰੀਵਾਲ ਵੱਲੋਂ। ਕੇਜਰੀਵਾਲ ਜੋ ਹੈ ਹਰਿਆਣੇ ਦਾ ਪੁੱਤ ਹੈ, ਠੀਕ ਹੈ ਜੀ। ਅਤੇ ਹੁਣ ਤੁਸੀਂ ਆਹ ਦੱਸੋ ਕਿ ਕੇਜਰੀਵਾਲ ਆਪਣੇ ਹਰਿਆਣੇ ਦਾ ਸੋਚੇਗਾ ਕਿ ਪੰਜਾਬ ਦਾ ਸੋਚੇਗਾ?
ਸਾਨੂੰ ਪੰਜਾਬ ਨੂੰ ਮਾਰ ਹੀ ਸਦਾ ਇਹ ਰਹੀ, ਬਹੁਤ ਵੱਡੀ ਮਾਰ ਰਹੀ। ਜੇ ਕਾਂਗਰਸ ਦਾ ਸਰਕਾਰ ਆਇਆ ਤਾਂ ਉਹ ਵੀ ਸੈਂਟਰ ਨੇ ਉਹਦੇ ਧੌਣ 'ਤੇ ਗੋਡਾ ਰੱਖ ਲਿਆ। ਜੇ ਸਾਡੀ ਇਹ ਆਪ ਸਰਕਾਰ ਆਈ ਅਤੇ ਇਹਨਾਂ ਨੇ ਮਤਲਬ ਵੀ ਕੇਜਰੀਵਾਲ ਨੇ ਧੌਣ 'ਤੇ ਗੋਡਾ ਰੱਖ ਲਿਆ ਵੀ ਇੰਨਾ ਪਾਣੀ ਇਹਨੂੰ ਦੇ ਅਤੇ ਇੰਨਾ ਪਾਣੀ ਇਹਨੂੰ ਦੇ। ਹਾਲਾਂਕਿ ਸਾਨੂੰ ਪੰਜਾਬ ਦੇ ਫੈਸਲੇ ਪੰਜਾਬ ਸਰਕਾਰ ਨੂੰ ਲੈਣੇ ਚਾਹੀਦੇ ਆ, ਨਾ ਕਿ ਕੇਜਰੀਵਾਲ ਨਾਲ ਸਾਡਾ ਕੋਈ ਮਤਲਬ ਨਹੀਂ। ਜੇ ਅਕਾਲੀਆਂ ਦੀ ਸਰਕਾਰ ਆਉਂਦੀ ਸੀ ਤਾਂ ਉੱਥੇ ਭਾਜਪਾ ਮਤਲਬ ਵੀ ਉਹਨਾਂ ਕੋਲ ਕਰਵਾ ਲੈਂਦੀ ਸੀ। ਸਾਨੂੰ ਪੰਜਾਬ ਨੂੰ ਪਾਣੀ ਤੋਂ ਕੰਗਾਲ ਕਰਨ ਵਾਸਤੇ ਕੋਈ ਵੀ ਜਿਹੜੀ ਸਰਕਾਰ ਆਉਂਦੀ ਹੈਗੀ ਆ, ਉਹ ਦਿੱਲੀ ਤੋਂ ਪ੍ਰਭਾਵ ਬਣਾ ਕੇ ਸਾਨੂੰ ਲੁੱਟਦੀ ਆ। ਸੋ ਇਸ ਕਰਕੇ ਜਿਹੜੀ ਹੁਣ ਜਨਤਾ ਜਿਹੜੀ ਹੈਗੀ ਆ ਉਹ ਸੁਚੇਤ ਹੋ ਚੁੱਕੀ ਆ। ਜੇ ਸਰਕਾਰਾਂ ਨੇ ਸਾਡਾ ਹੱਕ ਖੋਹਿਆ। ਤੇ ਹੁਣ ਇਹਨਾਂ 'ਤੇ ਜਿਹੜਾ ਸਿਆਸੀ ਲੋਕ ਆ, ਇਹਨਾਂ 'ਤੇ ਜਿਹੜਾ ਵਿਸ਼ਵਾਸ ਆ, ਉਹ ਜਨਤਾ ਨੂੰ ਉੱਠ ਖਲੋਤਾ। ਇਹ ਨਾ ਹੋਵੇ ਵੀ ਧੱਕਾ ਕਰਦੇ ਕਰਦੇ ਜਨਤਾ ਵਿਗਾੜਨ ਨੂੰ, ਜਨਤਾ ਉੱਠ ਕੇ ਖਲੋ ਕੇ ਮਤਲਬ ਵੀ ਇਹ ਮੁੜ ਕੇ ਜਿਹੜਾ ਆਪਣਾ ਹੱਕ ਜਤਾਵੇ, ਜਿਸ ਤਰ੍ਹਾਂ ਅੱਗੇ ਮਤਲਬ ਦਿੱਲੀ ਧਰਨੇ ਲੱਗੇ ਸੀ ਜਾਂ ਮਤਲਬ ਵੀ ਉਹ ਮਤਲਬ ਵੀ ਕੋਈ ਇਸ ਤਰ੍ਹਾਂ ਦਾ ਪਾਣੀ 'ਤੇ ਵਿਵਾਦ ਐਡਾ ਵੱਡਾ ਹੋ ਜਾਵੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਮੁੜ ਕੇ ਕੋਈ ਨਾ ਕੋਈ ਮਤਲਬ ਵੀ ਕੋਈ ਵਖਰੇਵਾਂ ਬਣੇ। ਇਸ ਨੂੰ ਕਰਨ ਵਾਸਤੇ ਸਾਡੇ ਨਾਲ ਜਿਹੜੀ ਪਾਣੀ ਦੀ ਵੰਡ ਆ, ਉਹ ਬਿਲਕੁਲ ਇਨਸਾਫ ਨਾਲ ਸਹੀ ਹੋਣੀ ਚਾਹੀਦੀ ਹੈਗੀ ਆ। ਇਹ ਧੱਕਾ ਹੈਗਾ ਜਿਹੜਾ ਸਾਡੇ ਨਾਲ ਸਰਕਾਰ ਕਰਦੀ, ਕੋਈ ਵੀ ਸਰਕਾਰ ਕਰਦੀ ਆ ਜਾਂ ਕੋਈ ਵੀ ਜਿਹੜਾ ਨੈਸ਼ਨਲ ਲੀਡਰ ਉੱਠਦਾ ਹੈਗਾ, ਉਹ ਇੱਥੇ ਪੰਜਾਬ 'ਚ ਕੁਛ ਬੋਲਦਾ, ਹਰਿਆਣੇ 'ਚ ਕੁਛ ਬੋਲਦਾ, ਦਿੱਲੀ 'ਚ ਕੁਛ ਬੋਲਦਾ। ਦਿੱਲੀ 'ਚੋਂ ਦਿੱਲੀ ਦੀ ਭਾਸ਼ਾ ਬੋਲਦਾ, ਹਰਿਆਣੇ 'ਚ ਹਰਿਆਣੇ ਦੀ ਭਾਸ਼ਾ ਬੋਲਦਾ, ਪੰਜਾਬ 'ਚੋਂ ਪੰਜਾਬ ਦੀ ਭਾਸ਼ਾ ਬੋਲਦਾ। ਇਹ ਬਿਲਕੁਲ ਗਲਤ ਹੈ, ਨਹੀਂ ਹੋਣੀ ਚਾਹੀਦੀ। ਜੋ ਸੱਚ ਆ ਉਹ ਹੋਣਾ ਚਾਹੀਦਾ।
ਇਹ ਆ ਸਾਡੇ ਨਾਲ ਪ੍ਰਧਾਨ ਦਲਬੀਰ ਸਿੰਘ, ਮੇਰੇ ਨਾਲ ਕੈਮਰਾਮੈਨ ਪਵਨਦੀਪ ਸਿੰਘ ਚੀਮਾ, ਕਪੂਰਥਲਾ।
आपके पसंदीदा और भरोसेमंद चैनल Aab tak news channel से। अगर आपके पास है कोई खबर या कोई विचार, आप कीजिए हमें नीचे दिए गए नंबर पर संपर्क और हम बनेंगे आपकी आवाज़। प्लीज़ हमारे चैनल को सब्सक्राइब करना मत भूलिए। हम हैं हमेशा आपके साथ। धन्यवाद।